ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਚੱਜ ਦੀਆਂ ਗੱਲਾਂ ਵਿੱਚ। ਇਸ ਪਲੇਟਫਾਰਮ 'ਤੇ ਅੱਜ ਜੋ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ, ਉਸ ਦਾ ਵਿਸ਼ਾ ਉਹਨਾਂ ਕੁਝ ਗੱਲਾਂ 'ਤੇ ਵਿਚਾਰ ਕਰਨਾ ਹੈ ਜਿਹੜੀਆਂ ਸਾਡੀ ਜ਼ਿੰਦਗੀ ਨੂੰ ਮੁੱਢੋਂ ਹੀ ਬਦਲ ਸਕਦੀਆਂ ਨੇ। ਆਓ ਆਪਾਂ ਉਹਨਾਂ ਕੁਝ ਗੱਲਾਂ ਉੱਤੇ ਵਿਚਾਰ ਕਰਦੇ ਹਾਂ। ਬੀਤੇ ਸਮੇਂ ਦੀਆਂ ਗਲਤੀਆਂ ਅਤੇ ਬੁਰੇ ਸਮੇਂ ਨੂੰ ਭੁੱਲ ਕੇ ਹਮੇਸ਼ਾ ਅੱਜ ਅਤੇ ਭਵਿੱਖ ਉੱਤੇ ਆਪਣਾ ਧਿਆਨ ਕੇਂਦਰਿਤ ਕਰੋ। ਕਿਸੇ ਵਿਅਕਤੀ ਤੋਂ ਲੋੜ ਤੋਂ ਵੱਧ ਉਮੀਦ ਨਾ ਰੱਖੋ, ਸਗੋਂ ਆਪਣੇ ਆਪ ਉੱਤੇ ਵਿਸ਼ਵਾਸ ਕਰਨਾ ਸਿੱਖੋ। ਯਾਦ ਰੱਖੋ ਕਿ ਕਿਸੇ ਕੰਮ ਵਿੱਚ ਹਰ ਕੋਈ ਪਹਿਲੀ ਵਾਰੀ ਸਫਲ ਨਹੀਂ ਹੁੰਦਾ। ਇਸ ਲਈ ਜੇਕਰ ਕਿਸੇ ਕੰਮ ਵਿੱਚ ਪਹਿਲੀ ਵਾਰ ਅਸਫਲ ਹੋ ਜਾਂਦੇ ਹੋ ਤਾਂ ਹੌਸਲਾ ਨਾ ਹਾਰੋ, ਸਗੋਂ ਦੁਬਾਰਾ ਨਵੇਂ ਸਿਰੇ ਤੋਂ ਨਵੇਂ ਹੌਸਲੇ ਨਾਲ ਫਿਰ ਤੋਂ ਕੋਸ਼ਿਸ਼ ਕਰੋ। ਆਪਣੀ ਗਲਤੀ ਨੂੰ ਖੁੱਲ੍ਹੇ ਮਨ ਨਾਲ ਪ੍ਰਵਾਨ ਕਰੋ। ਜੇਕਰ ਗਲਤੀ ਹੋ ਗਈ ਤਾਂ ਸੌਰੀ ਕਹਿਣ ਵਿੱਚ ਝਿਜਕ ਨਾ ਮੰਨੋ, ਪਰ ਨਾਲ ਇਹ ਗੱਲ ਵੀ ਹਮੇਸ਼ਾ ਮਨ ਦੇ ਵਿੱਚ, ਦਿਮਾਗ 'ਚ ਰੱਖਣੀ ਚਾਹੀਦੀ ਹੈ ਕਿ ਜੇਕਰ ਕੋਈ ਗਲਤੀ ਹੋ ਗਈ ਤਾਂ ਉਸ ਖਾਤਰ ਸਾਰੀ ਉਮਰ ਆਪਣੇ ਆਪ ਨੂੰ ਕੋਸਣਾ ਵੀ ਬੰਦ ਕਰ ਦਿਓ। ਇਹੋ ਜਿਹੀ ਕੋਈ ਵੀ ਚੀਜ਼ ਜਾਂ ਹਾਲਾਤ ਜਿਸ ਨੂੰ ਤੁਸੀਂ ਲੱਖ ਚਾਹ ਕੇ ਵੀ, ਲੱਖ ਕੋਸ਼ਿਸ਼ ਕਰਕੇ ਵੀ ਬਦਲ ਨਹੀਂ ਸਕਦੇ, ਉਸ ਉੱਤੇ ਆਪਣਾ ਸਮਾਂ ਅਤੇ ਊਰਜਾ ਦੋਵੇਂ ਬਰਬਾਦ ਨਾ ਕਰੋ। ਸੁਣੋ ਸਭ ਦੀ, ਪਰ ਕਰੋ ਹਮੇਸ਼ਾ ਆਪਣੇ ਮਨ ਦੀ। ਬੋਲਣਾ ਘੱਟ ਕਰ ਦਿਓ ਅਤੇ ਜ਼ਿਆਦਾ ਸਮਾਂ ਆਪਣੇ ਦੋਸਤਾਂ, ਮਿੱਤਰਾਂ, ਕਿਸੇ ਵਿਦਵਾਨ ਵਿਅਕਤੀ ਦੀ ਸੰਗਤ ਕਰਕੇ ਉਹਨਾਂ ਕੋਲੋਂ ਕੁਝ ਨਾ ਕੁਛ ਸਿੱਖਣ ਦਾ ਯਤਨ ਕਰੋ। ਆਪਣਾ ਸਮਾਂ ਬੇਕਾਰ ਦੇ ਕੰਮਾਂ ਵਿੱਚ ਲਗਾਉਣਾ ਜਿੰਨੀ ਛੇਤੀ ਹੋ ਸਕਦਾ ਉਹ ਬੰਦ ਕਰ ਦਿਓ। ਸਗੋਂ ਇਸ ਵਿਹਲੇ ਸਮੇਂ ਵਿੱਚ ਚੰਗੀਆਂ ਕਿਤਾਬਾਂ ਪੜ੍ਹਨਾ ਜਾਂ ਕੋਈ ਨਵਾਂ ਹੁਨਰ ਸਿੱਖਣ ਵਿੱਚ ਆਪਣਾ ਸਮਾਂ ਬਤੀਤ ਕਰਨਾ ਚਾਹੀਦਾ। ਦੋਸਤੋ, ਯਾਦ ਰੱਖੋ ਕਿ ਤੁਹਾਡੇ ਸਭ ਤੋਂ ਵੱਡੇ ਮਦਦਗਾਰ ਅਤੇ ਤੁਹਾਨੂੰ ਸਭ ਤੋਂ ਵੱਧ ਸਮਝਣ ਵਾਲੇ ਜੇ ਕੋਈ ਹੈ, ਉਹ ਤੁਸੀਂ ਖੁਦ ਹੀ ਹੋ। ਇਸ ਲਈ ਆਪਣੇ ਆਪ ਉੱਤੇ ਵਿਸ਼ਵਾਸ ਰੱਖੋ ਅਤੇ ਇਹ ਖਿਆਲ ਜਿੰਨੀ ਜਲਦੀ ਹੋ ਸਕਦਾ ਤਿਆਗ ਦੇਵੋ ਕਿ ਲੋਕ ਕੀ ਕਹਿਣਗੇ। ਦੋਸਤੋ, ਇਹ ਸੀ ਅੱਜ ਦੀ ਵੀਡੀਓ ਅਤੇ ਇਸ ਵਿਚਲੇ ਵਿਚਾਰ ਕੁਝ ਉਹ ਵਿਚਾਰ ਨੇ, ਅਗਰ ਇਹਨਾਂ ਨੂੰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਮਲ ਵਿੱਚ ਲੈ ਆਉਂਦੇ ਹਾਂ ਤਾਂ ਇਹ ਸਾਡੀ ਜ਼ਿੰਦਗੀ ਨੂੰ ਮੁੱਢ ਤੋਂ ਹੀ ਬਦਲ ਸਕਦੇ ਨੇ। ਅਤੇ ਜਲਦੀ ਹੀ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਨਾਲ, ਉਦੋਂ ਤੱਕ ਧੰਨਵਾਦ।